ਸੁਰਿੰਦਰ ਛਿੰਦੇ ਦੀ ਤਾਂ ਬਸ ਇੱਕੋ ਹੀ, ਮੈਂ ਪਹਿਲਾਂ ਵੀ ਕਹਿ ਕੇ ਹਟੀ ਆ, ਉਹਦੀ ਇੱਕੋ ਹੀ ਗੱਲ ਉਹਦੀ ਵੀ ਵੀ ਆ ਤਾਂ ਮੈਂ ਸੋਹਣੀ ਕੁੜੀ ਰੱਖਦਾ ਜਾਂ ਫਿਰ ਟੇਢੀ ਮੇਢੀ ਹੋਵੇ ਜਿਹੜੀ, ਉਹਦੀ ਉਸ ਬੰਦੇ ਦੀ ਆਹ ਥਿਊਰੀ ਹੁੰਦੀ।
ਹੂੰ।
ਤਾਂ ਕੁੱਟਿਆ ਸੀ ਬਹੁਤ ਬੁਰਾ।
ਸੁਰਿੰਦਰ ਸ਼ਿੰਦਾ?
ਹਾਂ।
ਕਿੱਥੇ?
ਇਹ ਰੋਮਾ ਹੋਟਲ 'ਚ।
ਕਿਹਨਾਂ ਨੇ ਕੁੱਟਿਆ?
ਇਹ ਸੁਰਿੰਦਰ ਸਿੰਘ ਨੇ ਕੁੱਟਿਆ ਸੀ, ਟ੍ਰਿਬਿਊਨ ਵਾਲੇ ਨੇ।
ਅੱਛਾ।
ਬੜਾ ਭੰਨਿਆ ਸੀ ਇਹ।
ਕਿ ਕਿਹੜੀ ਗੱਲ ਤੋਂ ਲੜਾਈ ਪਈ ਇਹਨਾਂ ਦੀ?
ਗੱਲ ਕੀ ਲੜਾਈ ਪਈ, ਮੈਂ ਤੁਹਾਨੂੰ ਕੀ ਦੱਸਾਂ।
ਦੱਸੋ ਹੁਣ, ਸਾਰੇ ਦਰਸ਼ਕ ਸੁਣ ਰਹੇ ਆ, ਹੁਣ ਤੁਸੀਂ ਖੁੱਲ ਗਏ ਉਹਦਾ ਫਿਰ ਹੁਣ ਤੇ ਕੋਈ ਗੱਲ ਨਹੀਂ, ਭਾਵੇਂ ਕਈ ਗੁੱਸਾ ਹੀ ਕਰਨ। ਇਹ ਇਹ ਕਿੱਦਾਂ ਝਗੜਾ ਕਿੱਦਾਂ ਸ਼ੁਰੂ ਹੋਇਆ ਸੀ ਫਿਰ ਇਹਨਾਂ ਸੁਰਿੰਦਰ ਸ਼ਿੰਦਾ?
ਝਗੜਾ ਆਹੀ ਸੀ, ਪਹਿਲੀ ਗੱਲ ਤਾਂ ਆਹੀ ਝਗੜਾ ਸੀ ਕਿ ਮੈਂ ਅੱਖ ਮਲਾਉਂਦੀ ਨਹੀਂ ਸੀਗੀ।
ਹੂੰ। ਤੁਹਾਡੇ ਕਰਕੇ ਹੋਇਆ?
ਉਹਦਾ ਪੰਗਾ ਇਹੀ ਸੀ- ਰਹਿੰਦਾ ਸੀਗਾ।
ਤੇ ਉਦੋਂ ਤੁਹਾਨੂੰ ਖੁਸ਼ੀ ਕਿਉਂ ਹੋਈ ਜਦੋਂ ਸ਼ਿੰਦੇ ਨੂੰ ਕੁੱਟ ਪਈ?
ਖੁਸ਼ੀ ਤਾਂ ਹੋਊਗੀ।
ਹਾਂ।
ਖੁਸ਼ੀ ਹੋਊਗੀ ਨੇ, ਵਾਹ।
ਅੱਛਾ।
ਜਿਹੜਾ ਸਾਨੂੰ ਮਾੜੀ ਅੱਖ ਨਾਲ ਦੇਖਦਾ ਸੀ, ਉਹਦੇ ਛਿੱਤਰ ਪੈਂਦੇ ਹੋਣ, ਕਿਵੇਂ ਦਾ ਲੱਗੂਗਾ। ਯਾਰ ਤਾਂ ਬਾਗੋ ਬਾਗ ਹੋ ਗਏ ਅੱਗੇ।
ਹੂੰ।
ਸੁਰਿੰਦਰ ਚੰਦ ਸੁਰਿੰਦਰ ਛਿੰਦਾ ਬੈਠਾ ਉੱਥੇ, ਉਹਨੇ ਹੱਥ 'ਚ ਪੈਗ ਫੜੇ ਹੋਏ, ਇਹਦੇ ਕਾਲਰਾਂ ਵਾਲਾ ਕੋਟ ਪਾਇਆ ਤੇ ਨਾ ਉੱਥੇ ਸਿਰਫ ਨਾ ਉਹਨਾਂ ਨੂੰ ਹੀ ਗਵਾਇਆ ਜਾਂਦਾ ਸੀਗਾ
ਅੱਛਾ ਜੀ। ਹੂੰ।
ਜਿਨ੍ਹਾਂ ਦੀ ਕੈਸਟ ਬਹੁਤ ਮਸ਼ਹੂਰ ਹੋਈ ਹੈ ਛਿਆਨਵੇਂ ਚ, ਉੱਨੀ ਸੌ ਛਿਆਨਵੇਂ ਚ।
ਹੂੰ।
ਤੇ ਇੱਕ ਆਸ਼ਾ ਸ਼ਰਮਾ ਅਨਾਉਂਸਰ ਹੁੰਦੀ ਸੀ।
ਅੱਛਾ ਜੀ।
ਉਹਨੇ ਅਨਾਉਂਸ ਕੀਤਾ ਉੱਥੇ ਵੀ, ਜਿਹੜਾ ਘੁਮਾਣ ਸਾਹਿਬ ਸੀ ਨਾ, ਜਰਨੈਲ ਘੁਮਾਣ।
ਜਰਨੈਲ ਕੁਮਾਰ, ਹਾਂਜੀ।
ਹਾਂਜੀ, ਉਹਨਾਂ ਨੇ ਸਾਰਿਆਂ ਨੂੰ ਬੁਲਾਏ ਸੀ ਉੱਥੇ, ਮਤਲਬ ਵੀ ਸਾਰਿਆਂ ਨੂੰ ਸਾਲ ਦਾ ਜਿਹੜਾ ਡਿਸਟ੍ਰੀਬਿਊਟਰ ਬੁਲਾਏ ਵੀ ਉਹਨਾਂ ਨੂੰ ਹੋਨਰ ਕਰਨਾ ਹੈ।
ਹੂੰ।
ਹਨਾ, ਤੇ ਉੱਥੇ ਚਲੋ ਇੱਕ ਅੱਧਾ ਗੀਤ ਵੀ ਕਰਾ ਦਾਂਗੇ ਜਿਨ੍ਹਾਂ ਦੇ ਹਿੱਟ ਹੋਈਆਂ ਕੈਸਟਾਂ। ਮੇਰੀ ਆਹ ਕੈਸਟ ਹਿੱਟ ਹੋਈ ਸੀ।
ਬੰਬੀਹਾ ਬੋਲੇ।
ਬੰਬੀਹਾ ਬੋਲੇ।
ਹੂੰ।
ਉਹ ਆਸ਼ਾ ਸ਼ਰਮਾ ਜੀ ਨੇ ਅਨਾਉਂਸਮੈਂਟ ਕਰਦੀ ਵੀ ਇੱਕ ਇੱਕ ਗਾਣਾ ਗਾਣਾ ਹੈ, ਫਿਰ ਉਸ ਤੋਂ ਬਾਅਦ ਅਸੀਂ ਇਨਾਮ ਵੰਡਣੇ ਆ, ਫਿਰ ਡਿਨਰ ਵੀ ਕਰਨਾ ਹੈਗਾ। ਇਹ ਛਿੰਦਾ ਸਾਹਿਬ ਵੀ ਉੱਥੇ ਆਏ ਹੋਏ ਸੀਗੇ, ਬੜੇ ਸਿੰਗਰ ਆਏ ਸੀ, ਹਰਦੀਪ ਆਇਆ ਹੋਇਆ ਸੀਗਾ, ਸਰਦੂਲ ਸਿਕੰਦਰ ਆਇਆ ਹੋਇਆ ਸੀਗਾ, ਹਰਭਜਨ ਮਾਨ ਆਏ ਹੋਏ ਸੀਗੇ, ਹਰਭਜਨ ਸ਼ੇਰਾ ਆਇਆ ਹੋਇਆ ਸੀਗਾ, ਕਾਫੀ ਆਏ ਹੋਏ ਸੀਗੇ।
ਅੱਛਾ ਜੀ। ਹੂੰ।
ਇਹ ਬੈਠਾ ਸੀਗਾ ਸਾਹਮਣੇ, ਇਹਨੇ ਦਾਰੂ ਦਾ ਗਲਾਸ ਫੜਿਆ ਹੱਥ 'ਚ। ਉਹ ਜੈਸੇ ਹੀ ਮੈਂ ਸਟੇਜ ਤੇ ਚੜੀ ਨਾ ਘੁੰਮਣ ਸਾਹਿਬ,
ਹਾਂ।
ਇਹਨਾਂ ਨੇ ਪਤਾ ਕੀ ਭਾਸ਼ਾ ਬੋਲੀ, ਮੈਂ ਕਹਿ ਦਿੰਦੀ ਆ, ਮੈਂ ਡਰਦੀ ਹੈ ਨੀਗੀ।
ਹਾਂ।
ਠੀਕ ਹੈ ਨਾ?
ਹੂੰ।
ਇਹ ਕਹਿੰਦਾ ਕਹਿੰਦਾ ਲੈ ਕਹਿੰਦਾ ਕਹਿੰਦਾ ਆਹ ਇਹ ਕਹਿੰਦਾ ਮੈਂ ਹਜ਼ਾਰ ਹਜ਼ਾਰ ਰੁਪਏ ਤੇ ਲਿਜਾਂਦਾ ਰਿਹਾ।
ਅੱਛਾ ਜੀ।
ਬੋਲਣ ਦਾ ਤਰੀਕਾ, ਬੋਲਣ ਦਾ ਤਰੀਕਾ ਦੇਖੋ, ਗੱਲ ਅ, ਸੱਜੇ ਵੀ ਜਾਂਦੀ ਹੈ ਤੇ ਖੱਬੇ ਵੀ
ਹੂੰ। ਖੱਬੇ ਵੀ ਜਾਂਦੀ ਹੈ, ਬਿਲਕੁਲ, ਹਾਂ।
ਤੇ ਐਨੇ ਦੇ ਵਿੱਚ ਇਹਨੂੰ ਗੁੱਸਾ ਚੜ ਗਿਆ, ਕਦੇ ਦਾਰੂ ਦਾ ਪੈ- ਇੱਧਰ ਹੱਥ 'ਚ ਫੜੇ, ਕਦੇ ਇੱਧਰ ਫ- ਹੱਥ 'ਚ ਫੜੇ, ਝਾਲਰਾਂ ਵਾਲੇ ਦੇ ਕੋਟ ਪਾਇਆ ਹੋਇਆ, ਯਾਨੀ ਕਾਫੀ ਜ਼ਿਆਦਾ ਨਾ ਇਹ ਇੰਨਾ ਇਰੀਟੇਟ ਹੋਇਆ ਵੀ ਸਾਡੇ ਸਾਹਮਣੇ ਸਾਡੇ ਸਾਹਮਣੇ ਅਸੀਂ ਐਡਾ ਵੱਡਾ ਸਿੰਗਰ, ਮੈਂ ਸੁਰਿੰਦਰ ਛਿੰਦਾ, ਜਿਉਣਾ ਮੋੜ ਗਾਉਣ ਵਾਲਾ ਬੰਦਾ, ਇਹ ਕੱਲ ਦੀ ਕੁੜੀ ਸਾਡੇ ਸਾਹਮਣੇ ਗਾ ਰਹੀ ਹੈ, ਉਹ ਵੀ ਸਟੇਟ ਵਾਲਾ।
ਅੱਗ ਬਗੂਲਾ ਹੋ ਗਿਆ ਜਿਵੇਂ ਕਹਿੰਦੇ। ਹੂੰ। ਹੂੰ। ਹੂੰ।
ਇਹ ਕਹਿ ਤਾਂ ਬੈਠਿਆ।
ਹੂੰ।
ਕਹਿੰਦਾ ਅਸੀਂ ਤਰਖਾਣ ਹੁੰਦੇ ਆ, ਅਸੀਂ ਬਿੰਡੇ ਠੋਕਦੇ ਹੁੰਦੇ ਆ।
ਹੂੰ ਹੂੰ
ਉਹ ਕਿਤੇ ਸੁਰਿੰਦਰ ਸਰ ਨੂੰ ਪਤਾ ਲੱਗ ਗਿਆ।
ਹੂੰ
ਲੋਕ ਤਾਂ ਵਿੱਚ ਫਿਰਦੇ ਹੀ ਹੁੰਦੇ ਆ, ਜਿਵੇਂ ਤੁਹਾਡੇ ਇੱਥੇ ਸਟੂਡੀਓ 'ਚ ਸੱਜੇ ਖੱਬੇ ਫਿਰਦੇ ਆ।
ਹੂੰ
ਉਹਨੇ ਜਾ ਕੇ ਸੁਰਿੰਦਰ ਸਰ ਨੂੰ ਕਿਹਾ ਵੀ ਇਹ ਛਿੰਦਾ ਨਾ ਕਹਿੰਦਾ ਖੋਰੂ ਪਾ ਰਿਹਾ ਵੀ ਸਾਰਾ ਪ੍ਰੋਗਰਾਮ ਖਰਾਬ ਕਰੇਗਾ।
ਹੂੰ
ਠੀਕ ਹੈ। ਉਹਨੇ ਫੇਰ ਕਿਹਾ ਅਸੀਂ ਤਰਖਾਣ ਹੁੰਦੇ, ਕਹਿੰਦਾ ਬਿੰਡੇ ਠੋਕਦੇ ਹੁੰਦੇ ਆ। ਉਹਨੇ ਇੱਥੋਂ ਹੀ ਫੜ ਲਿਆ।
ਅੱਛਾ। ਹਾਂ।
ਜੱਟ ਸੀਗਾ ਉਹ, ਛੇ ਫੁੱਟ ਦੋ ਇੰਚ ਕੱਦ ਉਹਦਾ।
ਹੂੰ
ਉਹ ਵੀ ਟ੍ਰਿਬਿਊਨ ਤੋਂ ਸੀਗੀ, ਉਹ ਵੀ ਸੁਰਿੰਦਰ ਸਰ ਹੀ ਸੀਗਾ, ਉਹ ਸੁਰਿੰਦਰ ਛਿੰਦਾ ਸੀਗਾ।
ਅੱਛਾ ਜੀ। ਹਾਂ
ਫੜ ਲਿਆ, ਫਿਰ ਘੜੀਸ ਲਿਆ ਬਾਹਰ। ਉਹ ਪਟਾਈ ਹੋਈ ਉਹਦੇ, ਉਹਦੀ ਝਾਲਰਾਂ ਝੁਲਰਾਂ ਵਾਲੇ ਕੋਟ ਕਾਟ ਸਾਰੇ ਫੜਤੇ, ਚੰਗੇ ਚੰਡਾ ਚੰਗੀਆਂ ਪਈਆਂ ਵੀ।
ਹਾਂ। ਅੱਛਾ ਜੀ। ਹਾਂ।
ਆ ਹਰਦੀਪ ਨੇ ਫੜ ਲਿਆ ਸੁਰਿੰਦਰ ਸਰ ਨੂੰ, ਰਹਿਣ ਦੋ ਭਾਜੀ।
ਜਿਨ੍ਹਾਂ ਦਾ ਉਹ ਪਟਿਆਲੇ ਵਾਲਾ Song ਬੜਾ ਮਸ਼ਹੂਰ ਹੈ।
ਹਾਂਜੀ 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 ਇਹਦਾ ਇਹਨੇ ਫੜ ਲਿਆ ਉਹ।
ਹਾਂਜੀ। ਹਾਂ। ਅੱਛਾ ਜੀ।
ਕਹਿੰਦਾ ਵੀ ਭਾਜੀ ਰਹਿਣ ਦੋ, ਛੱਡੋ ਪਰਾਂ। ਕਹਿੰਦੀ ਯਾਰ, ਕਹਿੰਦਾ ਸਾਡੇ ਕਲੱਬ ਦੀ ਕੁੜੀ ਬਾਰੇ ਇੰਨਾ ਗਲਤ ਬੋਲ ਗਿਆ। ਕਹਿੰਦਾ ਸਾਡੇ ਕਲੱਬ 'ਚ ਕੰਮ ਕਰਦੀ ਹੈ ਕੁੜੀ, ਮੈਂ ਉਸ ਕਲੱਬ ਦੀ ਆਫਿਸ ਸੈਕਟਰੀ ਸੀਗੀ, ਰਿਸਪੈਕਟ ਹੁੰਦੀ ਹੈ ਨਾ।
ਹੂੰ ਹੂੰ ਬਿਲਕੁਲ ਰਿਸਪੈਕਟ ਹੁੰਦੀ ਹੈ ਜਿਹਨੇ ਤੁਹਾਡੇ ਨਾਲ ਕੰਮ ਕਰਦੇ ਆ ਉਹਨਾਂ ਦੀ।
ਉਹ ਕਹਿੰਦਾ ਫਿਰ ਆ ਜਾ, ਤੇਰੇ ਬਿੰਡੇ ਮੈਂ ਠੋਕਦਾ।
ਹੂੰ ਵੈਸੇ ਆਪਾਂ ਉਹ ਫਿਲਮ 'ਚ ਵੀ ਦੇਖਿਆ ਵੀ ਕ- ਕਈ ਵਾਰੀ ਵੈਸੇ ਕਈਆਂ ਤੋਂ ਵੀ ਸੁਣਿਆ ਵੀ ਥੋੜੇ ਜਿਹੇ ਹੰਕਾਰ ਸੀਗਾ ਉਹਨਾਂ 'ਚ ਨਾ।
ਕੀ ਰਹਿ ਗਈ ਫਿਰ? ਹੈ ਹੀ ਹੰਕਾਰਿਆ ਤਾਂ ਬਹੁਤ ਸੀ ਬੰਦੇ ਨੂੰ, ਬੰਦਾ ਸਮਝਦਾ ਜੇ ਹੋਰ ਬਈ ਛੋਟੇ ਲੈ ਆ ਕਿਹੜੀ ਭਾਸ਼ਾ ਹੈ।
ਹੂੰ ਅੱਛਾ ਜੀ।
ਠੀਕ ਹੈ। ਵੈਸੇ ਨਾ ਇੱਕ ਗੱਲ ਮੈਂ ਕਹਾਂ, ਘੁੰਮਣ ਸਾਹਿਬ, ਉਹਦੀ ਵਾਈਫ ਨੇ ਮੈਨੂੰ ਕਹਿਤਾ ਸੀ, ਕਹਿੰਦੀ ਮੇਰੇ ਹਸਬੰਡ ਦਾ ਸੁਭਾਅ ਏਦਾਂ ਦਾ, ਤੂੰ ਜਰਾ ਸੰਭਲ ਕੇ ਰਹੀਂ।
ਹੂੰ ਹੂੰ ਅੱਛਾ ਜੀ।
ਹੁਣ ਜੀ ਵਾਈਫ ਨੇ ਪਹਿਲਾਂ ਤਾਂ ਮੈਨੂੰ ਸਮਝਾਤਾ, ਮੁੜ ਕੇ ਮੈਨੂੰ ਹੀ ਪ੍ਰਪੋਜ਼ ਕਰ ਰਹੀ ਆ।
ਅੱਛਾ ਜੀ। ਹੂੰ
ਕਹਿੰਦੀ ਕੀ ਗੱਲ? ਕਹਿੰਦੀ ਮੇਰਾ ਘਰ ਵਾਲਾ ਪਤਾ ਕਿੰਨਾ ਸੋਹਣਾ।
ਹਾਂ
ਉਹ ਉਹਦੀ ਵਾਈਫ ਪਤਾ ਕੀ ਕਹਿੰਦੀ, ਮੇਰਾ ਘਰ ਵਾਲਾ ਕਹਿੰਦੀ ਪਤਾ ਕਿੰਨਾ ਸੋਹਣਾ।
ਹਾਂ ਹਾਂ
ਮੈਂ ਕਿਹਾ ਤੇਰਾ ਘਰ ਵਾਲਾ ਤੈਨੂੰ ਸੋਹਣਾ ਲੱਗਦਾ ਹੋਊ, ਸਾਨੂੰ ਕਿਸੇ ਨੂੰ ਨਹੀਂ ਸੋਹਣਾ ਲੱਗਦਾ।
ਹਾਂ
ਕਹਿੰਦੀ ਚੱਲ, ਕਹਿੰਦੀ ਤਾਂ ਕੀ ਆ ਕੁੜੇ, ਫੇਰ ਕੀ, ਮੈਨੂੰ ਰਾਣੀ ਹਾਰ ਬਣ ਬਣ ਜੂ।
ਹਾਂ
ਅੱਛਾ ਤੈਨੂੰ ਤਾਂ ਰਾਣੀ ਹਾਰ ਬਣ ਜੂ, ਸਾਨੂੰ ਕੀ ਬਣੂਗਾ?
ਹਾਂ ਅੱਛਾ ਜੀ। ਤੁਹਾਨੂੰ ਕਹਿੰਦੇ ਵੀ ਕੋਈ ਨਹੀਂ, ਤੂੰ ਹੁਣ ਨਾਲ ਹੀ ਗਾਓ।
ਨਾ ਥੋੜੀ ਅਟੈਚਮੈਂਟ ਹੋ ਜਾ ਉਹਦੇ ਨਾਲ ਮਾੜੀ ਜੀ।
ਹਾਂ। ਤੇ ਸ਼ਿੰਦਾ ਜੀ ਨੂੰ ਇਹ ਸੀਗਾ ਵੀ ਜੇ ਮੇਰੇ ਨਾਲ ਅਟੈਚਮੈਂਟ ਆ ਮੈਂ ਤਾਂ ਗਾਊਂਗਾ, ਨਹੀਂ ਤਾਂ ਮੈਂ ਗਾਉਂਦਾ ਨਹੀਂ।
ਉਹਨਾਂ ਦੇ ਮੁੰਡਿਆਂ ਨੂੰ ਤਕਲੀਫ ਹੁੰਦੀ ਹੈ। ਨਹੀਂ, ਉਹ ਉਹਦੀ ਡਿਮਾਂਡ ਹੀ ਆਈ ਸੀ। ਉਸ ਥੜੇ ਤੇ ਮੈਂ ਬੜੀਆਂ ਜਨਾਨੀਆਂ ਲੜਦੀਆਂ ਦੇਖੀਆਂ ਛਿੰਦੇ ਦੇ ਘਰ ਦੇ ਸਾਹਮਣੇ।
ਅੱਛਾ ਜੀ।
ਉਹ ਕਹਿੰਦੀ ਮੇਰਾ, ਉਹ ਕਹਿੰਦੀ ਮੇਰਾ ਨਹੀਂ, ਜਿਹੜੀ ਅੰਦਰ ਬੈਠੀ ਹੈ ਜਿਹਦਾ ਹੈਗਾ ਉਹ ਤਾਂ ਰੌਲਾ ਪਾਉਂਦੀ ਨਹੀਂ।
ਹੂੰ ਉਹ ਕੀ ਕਹਿੰਦੀ?
ਬੜੀਆਂ ਲੜਦੀਆਂ ਸੀ ਜਨਾਨੀਆਂ, ਸਹੇਲੀਆਂ, ਡਾਂਸਰਾਂ।
ਅੱਛਾ, ਉਹ ਨੀ ਰੌਲਾ ਪਾਉਂਦੇ ਸੀ ਉਹਨਾਂ ਦੇ ਮਿਸਿਸ ਜਿਹੜੇ ਸੀਗੇ।
ਉਹ ਤੋਂ ਵੀ ਜ਼ਿਆਦਾ ਚਾਰ ਚੰਦ ਦੇ ਉੱਪਰ ਸੀ। ਉਹ ਐਡੀ ਤਿੱਖੀ ਜਨਾਨੀ ਸੀ ਨਾ, ਉਹ ਆਏਂ ਬੋਲਦੀ ਸੀ ਨਾ, ਮੈਂ ਤੁਹਾਨੂੰ ਦੱਸਦਾ ਕਿਹੜਾ ਕੌਣ ਹੈ ਨਾ, ਮੈਂ ਹੈਗਾ ਨਹੀਂ ਇੱਥੇ, ਕਿਹੜਾ ਕੋਈ ਛਿੰਦਾ ਛੁੰਦਾ ਨਹੀਂ ਹੈਗਾ।
ਹੂੰ ਹੂੰ ਹਾਂ ਅੱਛਾ ਜੀ।
ਹਾਂ ਆ ਜਾਂਦੀ। ਇੱਕ ਇੱਕ ਵਾਰੀ ਐਸਐਸਪੀ ਸਾਹਿਬ ਆ ਗਏ,
ਅੱਛਾ ਜੀ।
ਐਡਾ ਚਲਾਕ ਸੀ ਨਾ ਛਿੰਦਾ, ਉਹਦੇ ਘਰੇ ਨਾ ਬਹੁਤ ਵੱਡਾ ਅਫਸਰ ਆਇਆ ਇੱਕ ਦਿਨ।
ਹਾਂ ਹਾਂ
ਤੇ ਇਹ ਹੈਗੀ ਹੈ ਇੱਥੇ ਸੀਤਾ ਨਗਰ ਕੋਈ ਪਿੰਡ ਹੈਗਾ ਤੇ ਬੱਸ ਸਟੈਂਡ ਦੇ ਕੋਲ, ਹੈਨਾ, ਉਹ ਉੱਥੇ ਉਹਨਾਂ ਦਾ ਘਰ ਹੁੰਦਾ ਸੀ।
ਅੱਛਾ ਜੀ।
ਮੈਂ ਉਹਨਾਂ ਦੇ ਘਰ 'ਚ ਸੀਗੀ, ਮੈਂ ਦੇਖਿਆ ਜਿਹੜਾ। ਤੇ ਅਫਸਰ ਆ ਗਿਆ, ਕਹਿੰਦਾ ਹੈਲੋ ਮੈਡਮ, ਕਿੱਥੇ ਛਿੰਦਾ ਸਾਹਿਬ? ਕਿਹੜਾ ਛਿੰਦਾ? ਉਰੇ ਨਹੀਂ ਕੋਈ ਛਿੰਦਾ ਛੁੰਦਾ ਹੈਗਾ।
ਹਾਂ।
ਉਹ ਅਫਸਰ ਜਾ ਕੇ ਛਿੰਦੇ ਨੂੰ ਕਹਿੰਦਾ ਯਾਰ ਮੈਂ ਤੇਰੇ ਘਰ ਗਿਆ ਸੀ। ਉਹ ਕਹਿੰਦਾ ਹਾਂ ਸਾਡੇ ਕੰਮ ਵਾਲੀ ਆ ਯਾਰ, ਪੁੱਠੀ ਬਹੁਤ ਬੋਲਦੀ ਹੈ।
<laughs> ਅੱਛਾ ਜੀ।
ਦੇਖੋ
ਅੱਛਾ, ਘਰ ਵਾਲੀ ਨੂੰ ਕਹਿੰਦਾ ਕੰਮ ਵਾਲੀ ਹੈ।
ਮਤਲਬ ਇਹ ਕਹਿੰਦੇ, ਕਹਿੰਦਾ ਕੰਮ ਵਾਲੀ ਹੈਗੀ ਹੈ, ਕਹਿੰਦਾ ਪੁੱਠਾ ਬਹੁਤ ਬੋਲਦੀ ਹੈ।
ਅੱਛਾ ਜੀ।
ਮਹਾਰਾਣੀ ਜਿੰਦਾ ਕਹਿੰਦਾ ਸੀ ਉਹਨੂੰ ਉਹ।
ਅੱਛਾ ਜੀ।
ਹੋਰ ਕੀ, ਬੜੇ ਪੰਗੇ ਦੇਖੇ ਉਹਨਾਂ ਦੀ ਆਪਸ 'ਚ ਜਦੋਂ ਲੜਾਈ ਹੋ ਜਾਣੀ, ਛਿੰਦਾ ਤੇ ਛਿੰਦੇ ਦੀ ਵਾਈਫ ਦੀ ਲੜਾਈ ਹੋ ਜਾਣੀ, ਹਨਾ, ਉਹਨੇ ਪੁਲਿਸ ਸਟੇਸ਼ਨ ਚਲੇ ਜਾਣਾ, ਚੱਲ ਮੇਰੇ ਨਾਲ।
ਹੂੰ। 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 ਅੱਛਾ, ਲੜਦੇ?
ਮੈਨੂੰ ਲੈ ਜਾਣਾ ਨਾਲ।
ਅੱਛਾ ਜੀ।
ਹੁਣ ਤੁਹਾਨੂੰ ਪਤਾ ਹੈ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਤੜਕੇ ਤੜਕੇ ਲੈ ਗਈ ਮੈਨੂੰ ਅੱਠ ਵਜੇ ਘੁੰਮਣ ਸਾਹਿਬ।
ਹਾਂ। ਅੱਛਾ ਜੀ।
ਕਹੀ ਚੱਲ ਮੇਰੇ ਨਾਲ, ਇਹਦੀ ਸ਼ਿਕਾਇਤ ਲਾ ਕੇ ਆਵਾਂ ਮੈਂ ਜਾ ਕੇ।
ਹਾਂ।
ਹੁਣ ਮੈਂ ਯੰਗ ਲੇਡੀ, ਅੰਦਰ ਲਮਕਣੇ ਕੱਛੇ ਪਾਏ ਪਏ ਪੁਲਸੀਏ।
ਅੱਛਾ ਜੀ।
ਉੱਠ ਕੇ ਬੈਠ ਕੇ ਵੀ ਆ ਕੌਣ ਆਈ ਆ ਨਾਲ ਇਹਦੇ ਫਲਾਣੇ, ਅੱਗੇ ਐਸਐਚਓ ਸਾਹਿਬ ਬੈਠੇ ਕਿ ਮੈਂ ਛਿੰਦੇ
ਹਾਂ। ਤੇ ਤੁਹਾਨੂੰ ਵੈਸੇ ਜਾਣਦੇ ਹੋਣੇ ਉਸ ਟਾਈਮ ਵਾਲੇ ਸਾਰੇ?
ਨਹੀਂ, ਉਸ ਟਾਈਮ ਮੈਂ ਇੰਨੀ ਪ੍ਰਫੁੱਲਿਤ ਨਹੀਂ ਸੀਗੀ।
ਅੱਛਾ ਜੀ।
ਛਿੰਦੇ ਦੀ ਜਨਾਨੀ ਹੋ ਗਈ, ਜਦੋਂ ਕਹਿ ਦੇ ਮੈਂ ਛਿੰਦੇ ਦੀ ਜਨਾਨੀ ਆ, ਤੇ ਨਾਲ ਉਹਨਾਂ ਨੇ ਤੇ ਦੇਖਿਆ ਵੀ ਬੜੀ ਸੋਹਣੀ ਕੁੜੀ ਵੀ ਆਈ ਹੈ ਨਾਲ, ਪਤਾ ਨਹੀਂ ਕੁੜੀ ਦਾ ਕੀ ਚੱਕਰ ਹੈ ਕਿ ਇਹਦੇ ਇਹਦਾ ਤਾਂ ਨਹੀਂ ਕੋਈ ਪੰਗਾ।
ਹਾਂ। ਹਾਂ। ਹਾਂ।
ਉਹ ਵੀ ਲਮਕਣੇ ਕੱਛੇ ਪਾਏ ਐ, ਉੱਠ ਕੇ ਬੈਠ ਗਏ ਵੀ ਕਿਹੜੀ ਕੌਣ ਆਇਆ ਗਿਆ।
ਹਾਂ। ਹਾਂ।
ਅੱਗੇ ਜਿਹੜਾ ਐਸਐਚਓ ਸੀਗਾ, ਉਹ ਕਹਿੰਦਾ ਬੀਬਾ ਘਰ ਦਾ ਝੱਗਾ ਨਹੀਂ ਚੱਕੀਦਾ ਹੁੰਦਾ, ਤੂੰ ਛਿੰਦੇ ਦੀ ਵਾਈਫ ਹੈ, ਜਾ ਚਲੀ ਜਾ।
ਹਾਂ। ਹੂੰ।
ਸਿਆਣਾ ਬੰਦਾ ਸੀਗਾ।
ਹੂੰ।
ਆ ਵੇਖ ਲਿਆ, ਕਹਿੰਦੀ ਸਾਰੇ ਖਰੀਦਦੇ ਫਿਰਦਾ।
ਅੱਛਾ ਜੀ।